ਮਾਨ ਸੱਪੀ ਸਾਹਿਬ ਖੰਨਾ ਦੇ ਨਰੇ ਸੰਸਾਰ 15 ਅਗਸਤ ਦੇ ਸੰਬੰਧ ਵਿੱਚ ਸਾਡੀ ਨਾਕਾ ਬੰਦੀਆਂ ਲਗਾਤਾਰੀ ਚੱਲ ਰਹੀਆਂ ਸੀ ਦਰਾਨੇ ਨਾਕਾ ਬੰਦੀ ਫਿਰ ਤੋਂ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ 0031 ਜਿਸ ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਾਪਰੀਤ ਕਰਨ ਦੇਵਗਨ ਇਹ ਗੱਡੀ ਨੂੰ ਚਲਾ ਰਿਹਾ ਸੀ ਕਰਨ ਦੇਵਗਨ ਇਹਦੇ ਸਾਥ ਹੀ ਸੀ ਪ੍ਰਾਨ ਸ਼ਰਮਾ ਦੀਪਕ ਪਰਮਦੀ ਇਹ ਸਾਰੇ ਸਹੱਟਾ ਥਾਣਾ ਸਹੱਟਾ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਜੀ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਵਿੱਚ ਡੈਸ਼ਬੋਰਡ ਤੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕਟਰਾਇੰ ਚੈੱਕ ਰਿਆ 50 ਗ੍ਰਾਮ ਮੋਰਫਨ ਹੋਈ ਤੇ 1-3 ਗ੍ਰਾਮ ਹੈਰੋਨ ਬ੍ਰਾਮ ਹੋਈ ਕਿ ਕਿੱਥੇ ਰਹਿਣ ਵਾਲੇ ਨੇ ਜੀ ਇਸ ਹੱਟਾ ਸਹੱਟਾ ਜੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ ਤੇ ਇਹਨਾਂ ਦਾ ਆਪਸ ਵਿੱਚ ਕੀ ਰਿਲੇਸ਼ਨ ਹੈ ਇਹ ਦੋਸਤੀ ਨੇ ਜੀ ਤੇ ਇਸੇ ਦਰਾਨੀ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਇਆ ਡਰਗਮਨੀ ਮਿਲੀ ਅਸੀਂ ਸਾਰੇ ਚੀਜ਼ਾਂ ਕਬਜ਼ੇ ਤੇ ਲੈ ਕੇ ਮੁਕੱਦਮਾ ਨੰਬਰ 1214 ਨੰਬਰ ਮੁਕੱਦਮਾ ਦਰਜ ਕਰਕੇ ਐਫਆਰ ਆਰੰਭ ਕਰ ਕਿੱਥੇ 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 ਯਾਰ ਜੀ ਇਹ ਸਰ ਜਾ ਰਹੀ ਸੀ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੀ ਸੀ ਤੇ ਸਪਲਾਈ ਕਰਦੇ ਸੀ ਜੀ ਉੱਥੇ ਇਹ ਨਜ਼ਰੀਆ ਸਪਲਾਈ ਵਾਲੀ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁਝ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਰੇਸ਼ਾ ਕੀਤਾ ਸੀ ਜੀ ਹਾਂਜੀ ਇਹ ਪੀੜਾ ਮੁੰਡਾ ਅਜੀਤ ਦੇਵਗੰਨਾ ਇਹਦੇ ਕੁਝ ਸ਼ੋਕੜ ਦੇ ਦੇਖਿਆ ਸੀ ਰਿਕਾਰਡ ਇਹਦੇ ਖਿਲਾਫ ਦੋ ਮੁਕਦਮੇ ਐਨਡੀਵੀ ਸੈਕਟਰ ਦੇ ਦਰਜ ਨੇ ਇੱਕ ਕਿਲੋ ਹੈਰੋਨ ਦਾ ਮੁਕਦਮਾ ਦਰਜ ਹੈ ਇਹ ਨਸ਼ਾ ਕਰਦਾ ਹੁੰਦਾ ਸੀ ਇਹ ਕੁਝ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚ ਸਪਲਾਈ ਕਰਦੇ ਸੀ ਜਿਹੜਾ ਨਸ਼ਾ ਇਹ ਤੁਕਤੀਸ਼ ਦੇ ਦੌਰਾਨ ਆਜੂਗਾ ਸਾਹਮਣੇ ਦੇਖੋ ਫਾਰਚੂਨਰ ਗੱਡੀ ਲਗਜ਼ਰੀ ਦੀ ਆ ਰਹੀ ਆ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੇ ਸੀ ਲਰਜਰੀ ਦੀ ਟੀਮ ਵਰਤ ਰਹੀ ਨਹੀਂ ਜੀ ਸਾਡੇ ਜਿਹੜੇ ਮਾਰਟਨ ਦੀ ਗੱਲ ਕਰਦੇ ਆਂ ਵੀ ਇਹ ਵੀ ਕਿਹੜੇ ਮਹੀਨੇ ਚ ਜਗਾ ਤੇ ਇਹ ਐਂਡੀ ਚਾਂਦੀ ਹੈ ਜੀ ਇਹ ਕਿੰਨੀ ਕੀਮਤ ਹੋ ਗਈ ਇਸ ਦਾ ਹੈ ਹੈਰੋਨ ਦੀ ਰਿਜਾਰੀ ਕੀਮਤ ਤਾਂ ਹੁਣ ਦੇਖੋ ਜੀ ਜਿਹਦਾ ਜ਼ਿਆਦਾਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਉਹ ਕੁੱਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੇ ਫਿਰ ਇਹ ਨੌਜਵਾਨ ਦੀ ਉਮਰ ਉਮਰ ਕਿੰਨੀ ਇਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ ਦੇ ਕਿਸੇ ਦੇ ਪਰਚਾ ਵੀ ਦਰਜ ਹੈ ਹਾਂਜੀ ਅਜੀਤ ਦੇਵਗੰਨਾ ਅਜੀਤ ਦੇਵਗੰਨਾ ਜੀ ਜਿਹੜਾ ਮਖਮੂਸੀ ਆ ਇਹਦੇ 2 ਖਿਲਾਫ ਪਹਿਲਾਂ ਹੀ ਐਨਟੀ ਦੇ ਪਰਚੇ ਦਰਜ ਨੇ ਜੀ ਕਿਲੋ ਹੇਰਨ ਦੇ ਵਿੱਚੋਂ ਜਮਾਨਤ ਮਿਲੀ ਆ 2 ਦਿਨ ਹੀ ਹੋਏ ਨੇ ਆਜੀ ਠੀਕ